हां जी सत श्री अकाल जी आज ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਸੋ ਅੱਜ ਦੇ ਦਿਨ ਆਪਾਂ ਇਥੇ ਜਿਹੜਾ ਈ ਗ੍ਰਾਮੀਨ ਸਟੋਰ ਹੈ ਕਾਮਨ ਸਰਵਿਸ ਸੈਂਟਰ ਉਹਦੀ ਇਨੋਗ੍ਰੇਸ਼ਨ ਕੀਤੀ ਹੈ ਧਾਰੀਵਾਲ ਵਿੱਚ ਸੋ ਕਾਫੀ ਇੰਟਰਸਟਿੰਗ ਕਨਸੈਪਟ ਤੇ ਆਪਾਂ ਪੰਜਾਬ ਦੇ ਵਿੱਚ ਪਹਿਲਾ ਸਟੋਰ ਜਿਹੜਾ ਹੈਗਾ ਇਨੋਗਰੇਟ ਕੀਤਾ ਸੋ ਇਹਦੇ ਵਿੱਚ ਨਾ ਕਿ ਸਿਰਫ ਈ ਸਰਵਿਸਿਜ਼ ਬਟ ਆਲਸੋ ਜਿਹੜੇ ਪ੍ਰੋਡਕਟਸ ਹੈਗੇ ਆ आप इस स्टोर तो मतलब नॉट जस्ट इन द सिटी बट पिंड भी बैठ के इतों लै सकते हैं सो दिस इज बेसिकली टाइंग अप द कस्टमरस विद द कस्टमर एज वेल एज विलेज लैवल एंटरप्रनोरस विद द कंपनीज एंड डिस्ट्रीब्यूटर सो दिस वेज दिस इज़ अ यूनीक कंसैप्ट बेस्ड अपॉन अदर ज्डिया जम कर रही सो दिस इज बेसिकली होम ग्रोन एप kind of space not just app but also a physical space jithe uh, services as well as products khide ja sakde hain so i really congratulate the department and uh, mr sunil for uh, this initiative thank you ji sashi ji saranu sapta pehla main media da dhanwad karda ki jehde sade cover layi te ponche tariwal dikhe so main sarda specially thanks karda ki ohna ne apna keemti time kad ke itthe visit kita sade kol aaj assi tariwal jehda store hai ਗ੍ਰਾਮੀਨੀ ਸਟੋਰ ਉਹਦੀ ਓਪਨਿੰਗ ਅ ਅੱਜ ਕਰ ਰਹੇ ਆ ਸੋ ਇਹਦੇ ਵਿੱਚ ਜਿਹੜਾ ਸੁਨੰਦਰ ਜੀ ਨੂੰ ਮੈਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਤੇ ਦੀਪਕ ਜੀ ਨੂੰ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਐਂਡ ਸੁਨੀਲ ਜਿਹੜਾ ਸਾਡੇ ਜ਼ਿਲ੍ਹਾ ਮੈਨੇਜਰ ਇੱਥੇ ਗੁਰਦਾਸਪੁਰ ਵਿਖੇ ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਕਿ ਜਿਹੜੀਆਂ ਜਿੰਨੇ ਵੀ ਸਾਡੇ ਬ੍ਰਾਂਡ ਹੈਗੇ ਆ ਲੋਕਲ ਫੋਰ ਵੋਕਲ ਨੂੰ ਲੈ ਕੇ ਜਾਂ ਵੱਡੀਆਂ-ਵੱਡੀਆਂ ਜਿਹੜੀਆਂ ਕੰਪਨੀਆਂ ਸਨ ਜਿਵੇਂ ਮੈਂ ਗੱਲ ਕਰਾਂ ਟਾਟਾ ਕਰੋਮਾ ਕੈਨਸਟਾਰ ਕ੍ਰਮਪਟਨ ਸਿੰਫੋਨੀ ਸੋ ਇਹਨਾਂ ਸਾਰਿਆਂ ਦੇ ਜਿਹੜੇ ਪ੍ਰੋਡਕਟਸ ਆ ਉਹ ਈਜ਼ੀਲੀ ਇੱਥੇ ਜਿਹੜੇ ਸਹੀ ਰੇਟ ਸੇ ਮਾਰਕੀਟ ਤੋਂ ਅਵੇਲੇਬਲ ਰਹਿਣਗੇ ਤੇ ਸਿਟੀਜ਼ਨ ਸਾਡਾ ਇੰਟਰਸਟਿੰਗ ਕੀ ਰਹੇਗਾ ਜੀ ਇਹਨੂੰ ਤੁਸੀਂ ਡਿਜੀਟਲ ਪਲੇਟਫਾਰਮ ਦੇ ਥਰੂ ਸਾਡੀ ਆਨਲਾਈਨ ਐਪਲੀਕੇਸ਼ਨ ਤੋਂ ਵੀ ਲੈ ਸਕਦੇ ਹੋ ਪਲੱਸ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਂਚ ਕੇ ਤੁਸੀਂ ਉਹ ਪ੍ਰੋਡਕਟ ਨੂੰ ਜਿਹੜਾ ਉਹ ਲੈ ਸਕਦੇ ਹੋ ਜੀ ਐਟ ਦਾ ਸਪੋਟ ਪ੍ਰੋਡਕਟ ਖਰੀਦਾ ਜਾ ਸਕਦਾ ਜੀ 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 ਹਾਂ ਜੀ ਆਰਡਰ ਪਾਉਣਾ ਪਏਗਾ ਦੇਖੋ ਜੀ ਦੋਨੋਂ ਆਪਸ਼ਨਸ ਅਵੇਲੇਬਲ ਰਹਿਣਗੇ ਆ ਜੀ ਕਸਟਮਰ ਤੋਂ ਜੇ ਉਹਨਾਂ ਨੇ ਵੇਖ ਕੇ ਪ੍ਰੋਡਕਟ ਸਾਡੇ ਕੋਲ ਕਾਫੀ ਪ੍ਰੋਡਕਟਸ ਸਾਡੇ ਅਵੇਲੇਬਲ ਹੈਗੇ ਆ ਤੁਸੀਂ ਦੇਖ ਹੀ ਪਾ ਰਹੇ ਹੋ ਸਟੋਰ ਤੇ ਸੋ ਇਹਦੇ ਨਾਲ ਦੇ ਨਾਲ ਜੇ ਕਸਟਮਰ ਨੇ ਐਪਲੀਕੇਸ਼ਨ ਦੇ ਥਰੂ ਆਰਡਰ ਕਰਨਾ ਸੋ ਸਾਡੀ ਗ੍ਰਾਮੀਨੀ ਸਟੋਰ ਐਪਲੀਕੇਸ਼ਨ ਆ ਪਲੇ ਸਟੋਰ ਤੇ ਅਵੇਲੇਬਲ ਹੈ ਸੋ ਆਰਡਰ ਕਰ ਸਕਦੇ ਆ ਜੀ ਫਾਇਦਾ ਜੀ ਜਿਵੇਂ ਕਲਿਆ ਜੀ ਮੈਂ ਤੁਹਾਨੂੰ ਪ੍ਰੋਡਕਟਸ ਦਿਖਾ ਦਵਾਂ ਤਾਂ ਜਿਹੜਾ ਪ੍ਰੋਡਕਟ ਮਾਰਕੀਟ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ ਤੁਹਾਨੂੰ ਮਤਲਬ 30000 ਦਾ ਹੈ ਉਹ ਤੁਸੀਂ ਦੇਖੋਗੇ ਕਿ ਜਿਹੜੀ ਕੰਪਨੀ ਹੈ ਟਾਟਾ ਕਰੋਮਾ ਸੋ ਇਹਦੇ ਵਿੱਚ ਤੁਹਾਨੂੰ 5 ਤੋਂ 7000 ਜਿਹੜਾ ਮਾਰਜਿਨਾ ਉਹ ਤੁਹਾਨੂੰ ਲੱਗੇਗਾ ਐਂਡ ਪ੍ਰੋਡਕਟ ਦੀ ਕੁਆਲਿਟੀ ਬਹੁਤ ਅੱਛੀ ਹੈ ਜੀ ਸਰਕਾਰੀ ਤੌਰ ਤੇ ਕੰਟੇਨ ਕਹਿ ਦਿੱਤਾ ਜਾਂਦਾ ਹੈ ਤੇ ਉਹ ਗਲਤ ਨਹੀਂ ਤੁਸੀਂ ਬਹੁਤ ਵਧੀਆ ਆਪਣੇ ਆਪ ਐਡ-ਆਨ ਕਰਤਾ ਜੀ ਤੁਸੀਂ ਕਹਿ ਸਕਦੇ ਹੋ ਕਿ ਕੰਟੇਨ ਟਾਈਪ ਜਿਵੇਂ ਸੀਐਸਟੀ ਦੇ ਥਰੂ ਮਲਾਜਮਾਂ ਨੂੰ ਕੁਝ ਲੈਸ ਮਿਲ ਕੇ ਪ੍ਰੋਡਕਟ ਮਿਲ ਜਾਂਦਾ ਸੋ ਇਹਦੇ ਵਿੱਚ ਵੀ ਜਿਹੜਾ ਆਮ ਨਾਗਰਿਕਾ ਨੂੰ ਕਾਫੀ ਜਿਹੜਾ ਰਿਆਇਤਾ ਉਹ ਮਿਲੇਗੀ ਜੀ ਕਿੰਨੇ ਖੁੱਲੇ ਨੇ ਪੰਜਾਬ ਦੇ ਦੇਖੋ ਜੀ ਮੈਂ ਮਾਨ ਮਹਿਸੂਸ ਕਰ ਰਿਹਾ ਕਿ ਮੈਂ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਹਾਂ ਤੇ ਇਹ ਪੰਜਾਬ ਦੇ ਵਿੱਚ ਪਹਿਲਾ ਹੀ ਗ੍ਰਾਮੀਨੀ ਸਟੋਰ ਹੈ ਜਿਹਦੀ ਇਨਾਗੂਰੇਸ਼ਨ ਅੱਜ ਸਰਵਲੋਂ ਕੀਤੀ ਜਾ ਰਹੀ ਹੈ ਐਂਡ ਇਹਦੇ ਲਈ ਮੈਂ ਫੇਰ ਤੋਂ ਕੰਗ੍ਰੈਚੂਲੇਟ ਕਰਨਾ ਚਾਹਾਂਗਾ ਸੁਨੰਦਰ ਜੀ ਨੂੰ ਦੀਪਕ ਜੀ ਨੂੰ ਤੇ ਸੁਨੀਲ ਜੀ ਨੂੰ